ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਨਬੀ ਨਗਰ ਦੇ ਵਿੱਚ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਰਾਵੀ ਦਰਿਆ ਤੋਂ ਧੂਸੀ ਬੰਨ ਟੁੱਟਾ ਸੀ, ਤਾਂ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਨੇ ਆਪਣੀ ਜਿਹੜੀ ਮਾਰ ਕੀਤੀ, ਤਾਂ ਕਾਫੀ ਜਿਹੜੇ ਘਰ ਨੇ ਆਪਣੀ ਲਪੇਟ ਦੇ ਵਿੱਚ ਜਿਹੜੇ ਲਏ ਸਨ। ਸੋ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਵੀ ਜਿਹੜੀ ਆ ਉਹ ਕਾਫੀ ਜਿਹੜੀ ਆ ਹੁੰਦੀ ਰਹੀ, ਤਾਂ ਇਸ ਨੂੰ ਵੀ ਜਿਹੜਾ ਇੱਕ ਛੱਤ ਨੂੰ ਜਿਹੜਾ ਆਪਣੀ ਬਾਰਿਸ਼ ਨੇ ਲਪੇਟ ਦੇ ਵਿੱਚ ਲਿਆ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਛੱਤ ਦੀਆਂ ਤਸਵੀਰਾਂ, ਫੱਟੀਆਂ ਪਾ ਕੇ ਤਾਂ ਤਰਪਾਲਾਂ ਪਾ ਕੇ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਛੱਤ ਨੂੰ ਜਿਹੜਾ ਉਹ ਕਵਰ ਕੀਤਾ ਸੀ। ਤਾਂ ਦਿਨ ਰਾਤ ਜਿਹੜੀ ਆ ਰੁਕ ਰੁਕ ਕੇ ਬਾਰਿਸ਼ ਹੋਈ, ਤਾਂ ਇਸ ਘਰ ਨੂੰ ਜਿਹੜਾ ਉਸ ਨੇ ਬਾਰਿਸ਼ ਨੇ ਆਪਣੀ ਚਪੇਟ ਦੇ ਵਿੱਚ ਵੀ ਲੈ ਲਿਆ। ਸੋ ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਦੇ ਕੋਲੋਂ ਆਪ ਦੇ ਅੰਦਰ ਦੇ ਵਿੱਚੋਂ ਇੱਕ ਵੀ ਜਿਹੜੀ ਹੈ ਚੀਜ਼ ਜਿਹੜੀ ਹੈ ਵਰਤਣਯੋਗ ਹੈ ਜਿਹੜੀ ਨਹੀਂ ਕੱਢੀ ਗਈ। ਮੋਟਰਸਾਈਕਲ ਤੱਕ ਜਿਹੜਾ ਉਸ ਪਾਣੀ ਦੇ ਵਿੱਚ, ਜਦੋਂ ਪਾਣੀ ਯਕਦਮ ਪਿੰਡ ਦੇ ਵਿੱਚ ਇੰਨਾ ਆ ਚੁੱਕਾ ਸੀ, ਤਾਂ ਮੋਟਰਸਾਈਕਲ ਜਿਹੜਾ ਖੜਾ ਰਹਿ ਗਿਆ। ਸੋ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਮਾਤਾ ਦੇ ਵੱਲੋਂ ਜਿਹੜਾ ਬਾ- ਦਿਨ ਰਾਤ ਇਕੱਠਾ ਕਰਕੇ ਜਾਂ ਮੁੱਲ ਕਹਿ ਸਕਦੇ ਹਾਂ ਵੀ ਆਪਾਂ ਜਿਹੜੀ ਆ ਇਹ ਰੋਟੀ ਟੋਕਲੀ ਜਿਹੜੀ ਕਣਕ ਜਿਹੜੀ ਆ ਆਪਣਾ ਅਨਾਜ ਜਿਹੜਾ ਇਕੱਠਾ ਕੀਤਾ ਸੀ, ਉਹ ਵੀ ਜਿਹੜਾ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਕੇ ਪੂਰੀ ਤਰ੍ਹਾਂ ਜਿਹੜਾ ਨੁਕਸਾਨਦਾਇਕ ਜਿਹੜਾ ਕਰ ਲਿਆ। ਸੋ ਕੱਪੜੇ ਵੀ ਜਿਹੜੇ ਕੁਝ ਮਾਤਾ ਦੇ ਕੋਲੋਂ ਜਿਹੜੇ ਥੋੜੇ ਬਹੁਤੇ ਜਿਹੜੇ ਉਹ ਬਚਾ ਲਏ ਗਏ, ਬਾਕੀ ਜਿਹੜਾ ਅੰਦਰ ਦੇ ਵਿੱਚ ਜਿਹੜਾ ਸਮਾਨ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਡੈਮੇਜ ਜਿਹੜਾ ਹੋ ਚੁੱਕਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ ਇਹ ਫਲਾਟਾ ਜਿਹੜਾ ਪੱਖਾ ਸੀ ਉਹਦੇ ਉੱਤੇ ਵੀ ਜਿਹੜੀ ਇੱਟ ਵੱਜੀ ਆ ਜਾਂ ਪਾਣੀ ਕਹਿ ਸਕਦੇ ਹਾਂ ਪੂਰੀ ਤਰ੍ਹਾਂ ਜਿਹੜਾ ਡੈਮੇਜ ਹੋ ਚੁੱਕਾ। ਮਤਲਬ ਕੁੱਲ ਮਿਲਾ ਕੇ ਜਿਹੜਾ ਕੋਈ ਵੀ ਜਿਹੜਾ ਘਰ ਦਾ ਜਿਹੜਾ ਅ, ਲੋਹੜੀ ਦਾ ਸਮਾਨ ਹੈ ਉਹ ਨਹੀਂ ਇਸ ਕਮਰੇ ਵਿੱਚੋਂ ਜਿਹੜਾ ਬਚ ਸਕਿਆ। ਸੋ ਸਾਡੇ ਨਾਲ ਮਾਤਾ ਜੀ ਨੇ ਜ਼ਰੂਰ ਗੱਲਬਾਤ ਜਿਹੜੀ ਆ ਉਹ ਕਰਕੇ ਜਿਹੜੀ ਆ ਇਸ ਕਮਰੇ ਦੀ ਜਾਂ ਇਸ ਘਰ ਦੀ ਜਿਹੜੀ ਆ ਹਾਲਤ ਜਿਹੜੀ ਆ ਉਹ ਸਾਰੀ ਬਿਆਨ ਕਰ ਜ਼ਰੂਰ ਗੱਲਬਾਤ ਕਰ ਲੈਣੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮਾਤਾ ਜੀ, ਇਹ ਕਮਰੇ ਦੀ ਜਿਹੜੀ ਹਾਲਤ ਹੈ ਕਿਵੇਂ ਜਿਹੜੀ ਸਾਰੀ ਹੋਈ ਹੈ?
ਹਾਲਤ ਮਾੜੀ ਆ ਗਈ, ਹਾਲਤ ਤੇ ਹੈ ਹੀ ਨਹੀਂ ਆ, ਹਾਲਤ ਮਾੜੀ ਆ ਗਈ।
ਹਾਂਜੀ।
ਤੇ ਹੁਣ ਅਸੀਂ ਚਾਹੁੰਦੇ ਵੀ ਜੇ ਇੰਨੀ ਛੇਤੀ ਬਣ ਸਕਦੇ ਮੰਨ ਸਕਦੇ ਵੀ ਅਸੀਂ ਬਾਹਰ ਸਾਵਣ ਦੇ ਵਿੱਚ ਤੁਹਾਨੂੰ।
ਇਹ ਮਾਤਾ, ਇਹ ਜਿਹੜੀ ਹਾਲਤ ਕਮਰੇ ਦੀ ਹੋਈ ਕਿੱਦਾਂ, ਮਤਲਬ ਹੁਣ ਹੋਈ ਹੈ ਜਾਂ ਕਿਵੇਂ ਕਿ- ਕਿਸ ਟਾਈਮ ਹੋਈ ਹੈ?
ਹਾਂਜੀ।
ਇਹ ਨੁਕਸਾਨਦਾਇਕ ਕਦੋਂ ਹੋਇਆ ਕਮਰਾ?
ਸਾਂਭ ਲੈਣ।
ਇਹ ਨੁਕਸਾਨਦਾਇਕ ਕਮਰਾ ਕਿਸ ਟਾਈਮ ਹੋਇਆ ਹੈ?
ਇਹ ਪਾਣੀ ਦੇ ਵਿੱਚ ਹੀ ਹੋਇਆ ਵਾ, ਜਦੋਂ ਪਾਣੀ ਆਇਆ ਨਾ ਪਾਣੀ 'ਚ ਹੀ ਹੋਇਆ ਵਾ। ਪਾਣੀ ਜਦੋਂ ਆ ਗਿਆ ਵਾ ਤੇ ਉਦੋਂ ਹੀ ਪਿਆ ਡਿੱਗਾ ਵਾ, ਉਧਰੋਂ ਇਹ ਡਿੱਗ ਪਿਆ। ਤਾਂ ਨੁਕਸਾਨ ਤਾਂ ਦੱਸਣ ਦੇ ਲਈ ਵੀ ਉਦੋਂ ਹੀ ਡਿੱਗਾ ਵਾ ਗਿਆ।
ਮਾਤਾ, ਉਸ ਟਾਈਮ ਕਮਰੇ ਦੇ ਵਿੱਚ ਤੁਸੀਂ ਮੌਜੂਦ ਸੀ?
ਹਾਂਜੀ, ਅੱਧਾ ਸਮਾਨ ਕੱਢਿਆ ਤੇ ਅੱਧਾ ਕੱਢਣ ਡਏ ਅਸੀਂ ਤੇ ਪਾਣੀ ਆ ਗਿਆ ਉਧਰ ਕੋਠਾ। ਤਾਂ ਹੈ ਵੀ ਮੇਰਾ ਬੇਟਾ ਜਿਹੜਾ ਪੂਰਾ ਹੋ ਗਿਆ, ਉਹਨੇ ਧੂ ਕੇ ਮੈਨੂੰ ਕੱਢਿਆ ਵਾ ਵੀ ਹੋ ਜਾਏ ਨੁਕਸਾਨ ਤੇ ਹੋ ਜੇ ਤੇ ਆਪਣੀ ਜਾਨ ਤੇ ਬਚਾਈਏ। ਇਹਨਾਂ ਫਿਰ ਕੱਢਿਆ, ਵਿੱਚ ਪਾਣੀ ਉੱਥੇ ਤੱਕ ਆ ਗਿਆ ਸੀ ਸਾਡਾ ਤੇ ਮਤਲਬ ਸਾਰਾ ਸਮਾਨ ਜਿੰਨਾ ਵਿੱਚ ਮਿੱਟੀ ਦੇ ਥੱਲੇ ਵੀ ਦੱਬੇਗਾ। ਮਗਰੋਂ ਬਾਅਦ ਵਿੱਚ ਜਦੋਂ ਪਾਣੀ ਸੁੱਕਾ ਵਾ ਫੇਰ ਕੱਢ ਕੱਢ ਕੇ ਅਸੀਂ ਧੋ ਧੋ ਕੇ ਪਾਇਆ, ਬਿਸਤਰਾ ਤੱਕ ਅਸੀਂ ਧੋਤਾ ਵਾ, ਸਾਰਿਆਂ ਨੂੰ ਪਤਾ ਸੀ। ਧੋ ਕੇ ਤੇ ਫੇਰ ਅਸੀਂ ਉਹ ਸੁਕਾ ਸੁਕਾ ਕੇ ਤੇ ਪੇਟੀ ਬਾਹਰ ਰੱਖੀ ਹੈਗੀ।
ਉਹਦੇ ਅੰਦਰ ਬੈੱਡ ਬੂਡ ਜਾਂ ਮੰਜੀਆਂ ਮੁੰਜੀਆਂ ਜਾਂ ਹੋਰ ਪੱਖੇ ਪੁੱਖੇ ਕੋਈ ਨਹੀਂ ਬਚਿਆ?
ਹਾਂ, ਕੋਈ ਨਹੀਂ ਬਚਿਆ, ਕੋਈ ਚੀਜ਼ ਬਾਹਰ ਤੱਕ ਕੋਈ ਨਹੀਂ ਬਚੀ, ਸਭ ਖਤਮ ਹੋ ਗਿਆ।
ਮਾਤਾ, ਉਹ ਜਿਹੜਾ ਡਰਮ ਹੈ ਉਹਦੇ ਵਿੱਚ ਕਿੰਨਾ ਅਨਾਜ ਸੀ, ਕਿੰਨੀ ਕਣਕ ਸੀ?
ਉਹਦੇ ਵਿੱਚ ਪੰਜ ਕੁਆਂਟਲ ਕਣਕ ਸੀ।
ਬਚ ਗਈ ਜਾਂ ਨੁਕਸਾਨਦਾਇਕ ਹੋ ਗਈ?
ਪੰਜ ਕੁਆਂਟਲ ਦੇ ਵਿੱਚ ਸਾਰੇ ਦੋ ਤੋੜੇ ਬਚੇ ਜਿਹੜੇ ਕੱਢੇ, ਤੁਹਾਨੂੰ ਦੱਸਾਂ ਦੋ ਤੋੜੇ ਕੱਢੇ ਨੇ ਨਾ, ਤੇ ਦੋ ਦੇ ਵਿੱਚੋਂ ਬਾਕੀ ਸਾਰੇ ਜਦੋਂ ਉੱਤੋਂ ਛੱਤ ਡਿੱਗ ਪਈ ਆ ਇੱਕ ਪਾਸੇ, ਉਹ ਪਰਲੇ ਪਾਸੇ ਭੜੋਲਾ ਸੀ, ਉਧਰੋਂ ਛੱਤ ਪਹਿਲਾਂ ਡਿੱਗੀ, ਜਦੋਂ ਇੱਟ ਵੱਜੀ ਆ ਨਾਨਕੇ, ਫਿਰ ਮੇਰਾ ਮੁੰਡਾ ਜਿਹੜਾ ਵੀ ਪੂਰਾ ਹੋ ਗਿਆ, ਉਹਨੇ ਮੈਨੂੰ ਛੇਤੀ ਨਾਲ ਧੂ ਕੇ ਕੱਢਿਆ ਵਗਾ। ਕਹਿੰਦਾ ਮਾਤਾ ਖਸਮਾਂ ਖਾਏ ਸੀ ਦਾਣੇ ਬਚਾਉਂਦੇ, ਆਪਣਾ ਸਮਾਨ ਬਚਾਉਂਦੇ ਬਚਾਉਂਦੇ ਆਪ ਹੀ ਨਾ ਥੱਲੇ ਆ ਜਾਏ। ਬਾਲੇ ਆ ਵੇਖ ਇੱਧਰ ਤਾਰੇ ਸਾਰੇ ਬਾਲੇ ਟੁੱਟੇ ਸੀ ਤੇ ਐਵੇਂ ਉਹਨੇ ਧੂ ਕੇ ਮੈਨੂੰ ਕੱਢਿਆ। ਫਿਰ ਉਹ ਦੋਵੇਂ ਪਾਸੇ ਪੱਖੇ ਦੋਵੇਂ ਜਿਹੜੇ ਡਿੱਗ ਪਏ ਸੀ ਪਾਣੀ ਵਿੱਚ। ਅਸੀਂ ਫਿਰ ਬਾਹਰ ਚੱਲ ਗਏ ਤੇ ਸਮਾਨ ਤੇ ਵਿੱਚੇ ਸਾਡਾ ਡਿੱਗਣਾ ਖਰਾਬ ਹੋਣਾ ਸੀ ਵਿੱਚੇ। ਉਹ ਤੇ ਕਦੇ ਤੁਸੀਂ ਹਾਲਤ ਵੇਂਦੇ ਤੇ ਹਾਲਤ ਵੇਖੀ ਨਹੀਂ ਜਾਂਦੀ, ਵੇਖ ਵੇਖ ਰੋਣ ਹੁੰਦਾ ਸੀ, ਕਿੱਥਾ ਤਈਏ ਕਿਸ ਤਰ੍ਹਾਂ ਕਰੀਏ ਅਸੀਂ, ਇੰਨਾ ਨੁਕਸਾਨ ਸਾਡਾ ਹੋਇਆ। ਇਹਦੇ ਕਾਰਨ ਨਿੱਕੇ ਨਿੱਕੇ ਬੱਚੇ ਅਸੀਂ ਨਹੀਂ ਕੁਛ ਕਰ ਸਕਦੇ।
ਬੱਚੇ ਤੇ ਆਪੋ ਆਪਣੀ ਕਮਾਈਆਂ ਕਰਕੇ ਆਪਣੇ ਪਾਲਣ ਡੇ, ਤੇ ਇਹ ਹੁਣ ਕਿਸ ਤਰ੍ਹਾਂ ਮੇਰਾ ਕਿਸੇ ਨੇ ਕਿਸ ਤਰ੍ਹਾਂ ਸਾਂਭਣਾ ਹੈ? ਤੇ ਹੁਣ ਅਜੇ ਤੱਕ ਮੈਨੂੰ ਅਜੇ ਤੱਕ ਮੇਰੇ ਕੋਲ ਕੱਖ ਨਹੀਂ ਹੋਣ ਡਿਆ।
ਮਾਤਾ, ਸਰਕਲ ਦਾ ਹੁਣ ਕਿਵੇਂ ਚੱਲਦਾ ਕਰਦਾ ਜਿਹੜਾ ਵਾ, ਕਿਵੇਂ ਚੱਲਦਾ ਰੋਟੀ?
ਹਾਂਜੀ।
ਰੋਟੀ ਟੁੱਕ ਦਾ ਹੁਣ ਕਿਵੇਂ ਮਾਤਾ ਚੱਲਦਾ?
ਰੋਟੀ ਟੁੱਕ ਦਾ ਉਹੀ ਮੈਂ ਰੱਬ ਕਰਨ ਵਾਲਾ, ਮਿਹਨਤ ਕਰਨੀ ਆ, ਲੋਕਾਂ ਦਾ ਝਾੜੂ ਪੋਚਾ ਕਰਨੀ ਆ। ਹਜ਼ਾਰ ਰੁਪਇਆ ਮਹੀਨੇ ਦਾ ਲੈਣੀ, ਤੁਸੀਂ ਵੀ ਸਿਆਣੇ, ਹਜ਼ਾਰ ਰੁਪਇਆ ਨਾਲ ਕੀ ਬਣ ਡਿਆ? ਉਹ ਮੇਰਾ ਮੁੰਡਾ ਛਦਾਈ ਆ, ਉਹਦਾ ਵੀ ਦਵਾਈ ਦਾਰੂ ਲਾਣਾ ਪੈਣਾ, ਵੇਲਾ ਵੀ ਹੋ ਗਿਆ, ਉਹਦਾ ਦਵਾਈ ਦਾਰੂ ਮਹਾ ਨਹੀਂ ਪੂਰਾ ਹੁੰਦਾ। ਉਹ ਦਿਮਾਗ ਦੇ ਵਿੱਚ ਨੁਕਸ ਆ, ਤੇ ਜਦੋਂ ਦਵਾਈ ਮੁੱਕ ਜਾਂਦੀ ਫਿਰ ਸਾਨੂੰ ਮੈਂ ਫਿਰ ਮੈਂ ਡਰਦੀ ਤੇ ਵੀ ਕਿਤੇ ਸਾਨੂੰ ਵੀ ਨਾ ਕੁਛ ਕਹਿ ਦਵੇ, ਤੇ ਡਰਦੀ ਮੈਂ ਕਰਨੀ ਆ ਫਿਰ ਹੈਂ। ਤੇ ਇਤਰੇ ਤੁਰਿਆ ਫਿਰਦਾ, ਰੋਟੀ ਟੁੱਕ ਉਹਨੂੰ ਟਾਈਮ ਨਾਲ ਚਾਹੀਦਾ, ਆਖ ਦਿੰਦਾ ਮੈਨੂੰ ਟਾਈਮ ਨਾਲ ਭਾਵੇਂ ਹੋਏ ਤੇ ਭਾਵੇਂ ਨਾ ਹੋਏ, ਡਰਦੇ। ਉਹ ਤੁਹਾਨੂੰ ਵੀ ਪਤਾ ਮੈਂ ਬੁੱਢੀ ਜਾਨ ਕਿੱਥੇ ਰੱਖਵੇਂ।
ਮਾਤਾ, ਕੁਦਰਤੀ ਮਾਰ ਦੇ ਵਿੱਚ ਜਦੋਂ ਇਹ ਕਮਰੇ ਨੁਕਸਾਨਦਾਇਕ ਹੋਏ ਨੇ ਤਾਂ ਉਹਨਾਂ ਦੀ ਭਰਪਾਈ ਜਿਹੜੀ ਹੈ ਕੁਝ ਹੱਦ ਤੱਕ ਕਰ ਦਿੱਤੀ ਗਈ, ਤਾਂ ਅਜੇ ਵੀ ਕੰਮ ਜਿਹੜੇ ਨੇ ਚੱਲ ਰਹੇ ਨੇ। ਸਰਕਾਰ ਵੱਲੋਂ ਕਿਹਾ ਗਿਆ ਕਿ ਵੀ ਇਦਾਂ ਦੀ ਜਿਹੜੀਆਂ ਮਤਲਬ ਨੁਕਸਾਨਦਾਇਕ ਪਰਿਵਾਰ ਹੋਏ ਨੇ, ਗਰੀਬ ਪਰਿਵਾਰ ਨੇ, ਉਹਨਾਂ ਦੀ ਬਾਂਹ ਜਿਹੜੀ ਫੜੀ ਗਈ, ਚੈੱਕ ਲਾਂਚ ਕੀਤੇ ਗਏ ਨੇ ਜਾਂ ਦਿੱਤੇ ਗਏ, ਵੰਡੇ ਗਏ ਨੇ, ਤਾਂ ਭਰਪਾਈ ਵੀ ਹੋ ਗਈ। ਤੁਹਾਡੇ ਤੱਕ ਪਹੁੰਚ ਨਹੀਂ ਹੋਈ?
ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਇਹਦੇ ਵਿੱਚ ਭਾਜੀ ਅਸੀਂ ਝੂਠ ਨਹੀਂ ਮਾਰਨਾ, ਜਿਹਦੇ ਵਿੱਚ ਮਰਜ਼ੀ ਪਵੇ, ਕਿਸੇ ਨੇ ਸਾਨੂੰ ਸੂਈ ਤੱਕ ਚੀਜ਼ ਨਹੀਂ ਲੈਣ ਦਿੱਤੀ। ਜਿਸ ਤਰ੍ਹਾਂ ਸਾਡੇ ਘਰਾਂ 'ਚ ਪਾਣੀ ਆ ਗਿਆ ਸੀ ਨਾ, ਤੇ ਕਿਸੇ ਨੇ ਨਹੀਂ ਲੈਣ ਦਿੱਤਾ। ਜੇ ਸਮਾਨ ਆਇਆ ਸੀ ਤੇ ਉਹ ਪਰੇ ਹਵੇਲੀ ਵਾਲੇ ਨੇ ਡੱਕ ਦਿੱਤਾ ਸੀ, ਕਹਿੰਦੇ ਇੱਥੇ ਕੋਈ ਨੁਕਸਾਨ ਹੀ ਨਹੀਂ ਹੋਇਆ। ਤੇ ਅਸੀਂ ਤੇ ਡਰਦੇ ਭੁੱਖੇ ਆ, ਪੱਕਾ ਰਾਸ਼ਨ ਸਾਨੂੰ ਜ਼ਰੂਰ ਪਾਣੀ ਦੇ ਵਿੱਚ ਜਾਵਣਾ, ਤੇ ਉਹ ਵੀ ਤੁਸੀਂ ਸਿਆਣੇ, ਕੀ ਪਤਾ ਕਿੰਨੇ ਕਿੰਨੇ ਦਿਨ ਪੱਕੀ ਡਰਦੇ ਜੀ ਪਿਆ ਖਾਣੀਆਂ ਹੀ ਪਾਣੀ ਦੇ ਵਿੱਚ।
ਨਹੀਂ ਤੇ ਮਾਤਾ, ਇਹ ਤੁਸੀਂ ਗ- ਭਰੀ ਨਹੀਂ, ਤੁਹਾਡੇ ਤੇ ਸਰਵਾ ਕਰਨ ਨਹੀਂ ਹੋਇਆ, ਗ੍ਰਾਂਟ ਭਰੀ ਨਹੀਂ ਜਾਂ ਕਿਵੇਂ ਸਾਰਾ ਮਤਲਬ ਦੇਖਣ ਕੋਈ ਮੌਕਾ?
ਨਾ, ਕੋਈ ਨਹੀਂ ਆਇਆ। ਜਿਹੜੇ ਵੇਖ ਜਾਂਦੇ ਰਹੇ ਨੇ ਬਸ ਇਸ ਤਰ੍ਹਾਂ ਹੀ ਫੋਟੋਆਂ ਲਾ ਕੇ ਚੱਲ ਜਾਂਦੇ ਰਹੇ ਨੇ। ਵੇਖ ਕੇ ਫੋਟੋਆਂ ਲਾ ਲੈਣੀਆਂ, ਅੰਦਰ ਮੈਨੂੰ ਖਿਲਾਰ ਲੈਣਾ, ਬਾਲਿਆਂ ਲਾ ਕੇ ਖਿਲਾਰ ਲੈਣਾ ਜਾਂ ਚੀਜ਼ਾਂ ਲਾ ਕੇ ਖਿਲਾਰ ਕੇ ਤੇ ਫੋਟੋਆਂ ਲਾ ਕੇ ਲੈ ਜਾਂਦੇ ਰਹੇ ਨੇ।
ਕਿਹੜੇ ਕਿਹੜੇ ਜਿਹੜੇ ਤੁਹਾਡੇ ਕੋਲ ਕਾਗਜ਼ ਲਾਏ ਗਏ? ਫੋਟੋ ਤੋਂ ਇਲਾਵਾ ਕੀ ਕੀ ਤੁਹਾਡੇ ਤੋਂ ਲਿਆ ਗਿਆ?
ਫੋਟੋ ਤੇ ਲਾਦਾ, ਫੋਟੋ ਤੇ ਲਾਦਾ। ਉਹਨਾਂ ਨੇ ਸਾਡੇ ਕੋਲ ਆਖਣਾ ਆਧਾਰ ਕਾਰਡ ਵੀ ਚਾਹੀਦਾ, ਫਿਰ ਸਾਨੂੰ ਉਹਨਾਂ ਨੇ ਆਖਿਆ ਵੀ ਰਾਸ਼ਨ ਕਾਰਡ ਵੀ ਚਾਹੀਦਾ। ਰਾਸ਼ਨ ਕਾਰਡ ਮੇਰੇ ਕੋਲ ਹੈ ਹੀ ਨਹੀਂ ਸੀ, ਮੇਰੇ ਬੱਚਿਆਂ ਦੇ ਪਹਿਲਾਂ ਹੀ ਨਾਂ ਕੱਟ ਛੱਡੇ ਸੀ। ਦੂਜੇ ਇਹ ਗੱਲ ਇਹ ਵਾ ਵੀ ਉਹਨਾਂ ਨੇ ਆਖਿਆ ਸਾਨੂੰ ਆ ਵੀ ਚਾਹੀਦਾ ਵਾ ਗਾ, ਜਿਹੜਾ ਆਪਣਾ ਬੈਂਕ ਕਾਪੀ ਵੀ ਦਵੋ, ਉਹਦੇ ਵੀ ਇਹਨਾਂ ਨੰਬਰ ਨੰਬਰ ਸਾਡੇ ਕੋਲ ਖੜੇ, ਫੋਨ ਨੰਬਰ ਵੀ ਖੜੇ। ਤੇ ਅਜੇ ਤੱਕ ਮਿਲਿਆ ਸਾਨੂੰ ਕੱਖ ਨਹੀਂ।
ਨਹੀਂ ਮਾਤਾ, ਜਿਹੜਾ ਰਾ- ਨਹੀਂ, ਮਾਤਾ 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 ਕਮਰੇ ਦੀ ਚਲੋ ਕੁਦਰਤੀ ਮਾਰ ਹੋਈ, ਰਾਸ਼ਨ ਕਾਰਡ ਦਾ ਤੁਸੀਂ ਜ਼ਿਕਰ ਕੀਤਾ ਵਾ, ਰਾਸ਼ਨ ਕਾਰਡ ਤਾਂ ਜਿਹੜੇ ਮ, ਬੰਦ ਕੀਤੇ ਗਏ ਸੀ, ਜਿਹੜੇ ਬਲੌਕ ਕੀਤੇ ਗਏ ਸੀ, ਉਹ ਸਾਡਾ ਤਾਂ ਫੇਰ ਖੋਲ ਦਿੱਤੇ ਗਏ ਆ।
ਉਹ ਤਾਂ ਖੁੱਲ ਜਾਣ ਤੇ ਸਗੋਂ ਚੰਗਾ, ਮੇਰੇ ਬੱਚੇ ਕਹਿੰਦੇ ਚਲੋ ਸਾਨੂੰ ਉਹੋ ਹੀ ਮਿਲਦਾ ਜਾਵੇ, ਸਾਨੂੰ ਉਹ ਵੀ ਨਹੀਂ ਮਿਲਦਾ।
ਮਾਤਾ ਮਾਤਾ ਕੇਵਾਈਸੀ ਕਰਾਈ ਹੈ?
ਹੈਂ?
ਕੇਵਾਈਸੀ ਇੱਕ ਜਿਹੜੀ ਹੋਣ ਡਈ ਸਰਕਾਰ ਵੱਲੋਂ ਜਿਹੜਾ ਨਵ ਕੀਤੀ ਗਈ ਹੈ ਇੱਕ ਨਵੀਂ ਪਾਲਿਸੀ, ਉਹ ਕਰਾਈ ਹੈ?
ਹਾਂ।
ਤੇ ਡਿਪੂ ਹੋਲਡਰ ਤੱਕ ਕਦੀ ਅਪਰੋਚ ਕੀਤੀ, ਕੇਵਾਈਸੀ ਕਰਾਈ ਹੈ?
ਹਾਂਜੀ, ਨਹੀਂ।
ਨਹੀਂ ਕਰਾਈ?
ਨਹੀਂ ਕਰਾਇਆ।
ਕੀ ਅੱਜ ਜਦੋਂ ਜਾਂਦੇ ਸੀ ਕੀ ਜਾਂਦੇ?
ਨਹੀਂ ਕਰਾਇਆ।
ਨਹੀਂ ਕਰਾਈ?
ਨਾ।
ਮਾਤਾ, ਕੇਵਾਈਸੀ ਕਰਾ ਤਾਂ ਉਹ ਤੁਹਾਨੂੰ ਜਿਹੜੀ ਹੈ ਕਣਕ ਜਿਹੜੀ ਤੈਨੂੰ ਲਾਭਪਾਤਰੀ ਜ਼ਰੂਰ ਮਿਲਿਆ ਕਰੂਗੀ।
ਉਹ ਨਹੀਂ ਮੇਰੇ ਭਾਊ, ਉਹ ਸਭ ਹੋਵੇ ਨਾ ਹੀ ਕੱਟ ਛੱਡਿਆ ਸਾਨੂੰ।